ਤਸਵੀਰ ਤੇਰੀ ਨੂੰ ਖੋਲ੍ਹਦੀ ਆਂ, ਤੂੰ ਸੁਣ ਲਾ ਮੈਂ ਬੋਲਦੀ ਆਂ। ਜੀ ਕਰਦਾ ਮੈਂ ਤੈਨੂੰ ਝੱਲੀ ਕਹਿ ਲਾਂ, ਮੈਂ ਦਿਲ ਦੇ ਵਰਕੇ ਨੂੰ ਫਰੋਲਦੀ ਆਂ। ਤੂੰ ਜਾਣਦਾ ਸਭ ਕਹਿਣਾ ਨਹੀਂ ਚਾਹੁੰਦਾ, ਮੇਰਾ ਕਰਦਾ ਵੀ ਆ ਸ਼ਾਇਦ ਦੱਸਣਾ ਨਹੀਂ ਆਉਂਦਾ। ਚੱਲ ਬੋਲ ਵੀ ਨਾ ਬਸ ਮੇਰੀ ਸੁਣ ਲਾ, ਮੇਰਾ ਜੀ ਕਰਦਾ ਮੈਂ ਸੁਪਨਾ ਬਣ ਲਾਂ। ਪਰ ਤੇਰੇ ਤੋਂ ਮਰਨ ਬਥੇਰੀਆਂ ਵੇ, ਪਰ ਤੇਰੇ ਤੇ ਮਰਨ ਬਥੇਰੀਆਂ ਵੇ। ਚੱਲ ਮੈਂ ਇਹ ਨਹੀਂ ਕਹਿੰਦੀ ਮੈਨੂੰ ਚੁਣ ਲਾ। ਦੋਸਤੀ ਤੋਂ ਸ਼ੁਰੂਆਤ ਹੋਈ, ਹੁਣ ਦਿਲ ਟੁੱਟਣ ਤੋਂ ਡਰਦੀ ਆਂ। ਕਿੱਦਾਂ ਬੋਲ ਕੇ ਦੱਸਾਂ ਸੋਹਣਿਆ ਵੇ, ਮੈਂ ਕਿੰਨਾ ਤੇਰਾ ਕਰਦੀ ਆਂ, ਮੈਂ ਕਿੰਨਾ ਤੇਰਾ ਕਰਦੀ ਆਂ। ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੁਝ ਪਿਆਰ ਦੀਆਂ ਲਾਈਨਾਂ ਦੇ ਵਿੱਚ।